ਜੋ ਜੁਆਇਨ ਕੀਤਾ ਸੀਗਾ ਮੇਰਾ ਮਨ ਸੀਗਾ ਕਿ ਮੈਂ ਇੱਕ ਵਾਰੀ ਆ ਕੇ ਲੋਕਾਂ ਨਾਲ ਪਬਲਿਕਲੀ ਇੰਟਰੈਕਟ ਕਰਾਂ ਸਮਾਂ ਨਹੀਂ ਸੀ ਮਿਲਿਆ ਬਿਕੋਜ਼ ਪਹਿਲੇ ਇਲੈਕਸ਼ਨ ਸੀਗੇ ਸੋ ਟੂਡੇ ਆਈ ਗਾਟ ਸਮ ਟਾਈਮ ਸੋ ਆਈ ਥੋਟ ਕਿ ਆਈ ਸਟਾਰਟਡ ਫਰਮ ਬਟਾਲਾ ਇਸ ਕਰਕੇ ਮੈਂ ਇੱਥੇ ਆ ਜਾਇਆ ਮੈਂ ਚਾਹੁੰਦਾ ਸੀ ਕਿ ਜੋ ਲੋਕਾਂ ਦੇ ਮਨ ਦੇ ਵਿਚਾਰ ਨੇ ਉਹ ਖੁੱਲ ਕੇ ਸੁਣਿਆਂ ਜੋ ਅਸੀਂ ਕਰ ਰਹੇ ਹਾਂ ਜੋ ਸਮਾਜ ਨੂੰ ਨਜ਼ਰ ਆ ਰਿਹਾ ਉਹ ਸਾਰੀ ਜਾਣਕਾਰੀ ਹਾਸਲ ਕਰਕੇ ਫਿਰ ਜੋ ਸਾਨੂੰ ਅੱਗੇ ਕਰਨ ਦੀ ਲੋੜ ਆ ਅਸੀਂ ਉਹ ਤੇ ਸਟ੍ਰੈਟਜੀ ਬਣਾ ਸਕੀਏ ਅੱਜਕੱਲ ਵੈਸੇ ਵੀ ਆ ਮਾਨਯੋਗ ਮੁੱਖ ਮੰਤਰੀ ਦੇ ਆਦੇਸ਼ ਅਨੁਸਾਰ ਤੇ ਸਾਡੇ ਡੀਜੀਪੀ ਪੰਜਾਬ ਸਾਹਿਬ ਦੇ ਆਦੇਸ਼ ਅਨੁਸਾਰ ਨਸ਼ਾ ਖਿਲਾਫ ਅਸੀਂ ਇੱਕ ਮੁਹਿੰਮ ਚੇੜੀ ਦੀ ਹੈ ਮੈਂ ਉਸ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਕਿਸਾਂ ਦੀ ਰਿਸਕ ਕਰ ਰਹੇ ਹਾਂ ਕਿਸਾਂ ਸਚੇਸ ਕਰ ਰਹੇ ਹਾਂ ਕੀ ਅਸੀਂ ਕਰ ਰਹੇ ਹਾਂ ਕਿਸਾਂ ਅਸੀਂ ਇਹ ਇਸ ਮਗਲਰ ਨੇ ਅਤੇ ਪਾਪ ਦੀ ਕਮਾਈ ਤੋਂ ਇਹ ਸਾਰੀ ਪ੍ਰਾਪਰਟੀਆਂ ਬਣਾਈਆਂ ਅਸੀਂ ਕਿਸਾਂ ਉਹਨਾਂ ਨੂੰ ਜਬਤ ਕਰ ਰਹੇ ਹਾਂ ਫ੍ਰੀਜ਼ ਕਰ ਰਹੇ ਹਾਂ ਉਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਸੀਗਾ ਉਹੀ ਮੈਂ ਲੋਕਾਂ ਨਾਲ ਸਾਂਝਾ ਕੀਤਾ ਹੈਗਾ ਉਹਨਾਂ ਨੂੰ ਦੱਸਿਆ ਕਿ ਸਾਡੀ ਜਿਹੜੀ ਮੁਹਿੰਮ ਆ ਇਹ ਬਿਲਕੁਲ ਚੱਲ ਰਹੀ ਆ ਔਰ ਆਣ ਸਮਝ ਹੋਰ ਤੇਜ਼ ਹੋਏਗੀ ਉਸ ਕੜੀ ਤਹਿਤ ਇਟ ਵਾਸ ਜਸਟ ਅ ਪਬਲਿਕ ਪੁਲਿਸ ਪਬਲਿਕ ਇੰਟਰੈਕਸ਼ਨ ਐਂਡ ਆਮ ਵੈਰੀ ਹੈਪੀ ਕਿ ਲੋਕਾਂ ਨੇ ਬੜੇ ਖੁੱਲ ਕੇ ਵਿਚਾਰ ਰੱਖੇ ਆ ਉਹਨੇ ਸੋਚਿਆ ਸੀ 45 ਮਿੰਟ ਦਾ ਸਮਾਂ ਜਿਹੜਾ ਸੈਕਿੰਡ 2 ਆਰਸ ਲੋਕਾਂ ਨੂੰ ਲੱਗਦੀ ਕੰਕਸ਼ੀ ਹੈ ਔਰ ਕੀ ਉਦੇਸ਼ ਹਾਲ ਨਹੀਂ ਚੱਲਦਾ ਲੋਕ ਕੰਸਰਨ ਨੇ ਜੀ ਇਸ ਸ੍ਰੇਤੀ ਤੋਂ ਲੋਕਾਂ ਦਾ ਕੰਸਰਨ ਤੇ ਹੈ ਡੈਫੀਨਿਟਲੀ ਡਰੱਗਸ ਇੱਕ ਡਿਸਕਸ਼ਨ ਦਾ ਮੁੱਦਾ আজকাল ਹਰ ਇੱਕ ਦਾ ਆਪਣਾ ਤੇ ਆਪਣਾ ਪਰਸਪੈਕਸ਼ਨ ਹੈ ਕੋਈ ਕਹਿੰਦਾ ਵਧ ਗਿਆ ਕੋਈ ਕਹਿੰਦਾ ਘਟ ਗਿਆ ਕੁਛ ਨਹੀਂ ਕਿਹਾ ਜੀ ਵਧਿਆ ਕੁਛ ਨਹੀਂ ਕਿਹਾ ਪੁਲਿਸ ਬਹੁਤ ਛਾ ਕੰਮ ਕਰੀ ਹੈ ਜਿਵੇਂ ਇੱਕ ਸਪਾਂਸਰ ਉਹ 35 ਸਾਲ ਤੋਂ ਸਰਪੰਚ ਨੇ ਉਹਨੇ ਦੱਸਿਆ ਕਿ ਸਰ ਮੇਰੇ ਇਲਾਕੇ ਚ ਬਹੁਤ ਅੱਛਾ ਕੰਮ ਪੁਲਿਸ ਨੇ ਕੀਤਾ ਹੈਗਾ ਕਿ ਕੋਰਸ ਸਪਾਂਸਰ ਨੇ ਕਿਹਾ ਕਿ ਨਹੀਂ ਮੇਰੇ ਤੁਸੀਂ ਆ ਕੇ ਪਿੰਡ ਚ ਬੰਡੂਪ ਟੈਸਟ ਕਰ ਲਓ ਤੁਹਾਨੂੰ ਦੋ ਬੰਦੇ ਵੀ ਨਹੀਂ ਛੇੜੀ ਨੀ ਮਿਲਣਗੇ ਸੋ ਸਾਨੂੰ ਕਾਫੀ ਲੋਕਾਂ ਤੋਂ ਅੱਛੀ ਫੀਡਬੈਕ ਮਿਲੀ ਹੈ ਉਸ ਫੀਡਬੈਕ ਦੇ ਬੇਸ ਤੇ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਆਪਰੇਸ਼ਨਸ ਪਲਾਨ ਕਰਾਂਗੇ ਐਂਡ ਦੈਨ ਵੀ ਵਿਲ ਗੋ ਇਨ ਅ ਫੁੱਲ ਮੈਨਰ ਅਗੇਂਸਟ ਥਿਸ ਡਰਟੀ ਪੀਪਲ ਸਰ ਇੱਕ ਟਾਲਾਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਟਾਲਾਪੁਲਿਸ ਅਕਸ਼ਰ ਸਰਚ ਕਰਦੀ ਹੈ ਐਸੀ ਵੀ ਫੜਦੀ ਹੈ ਜਿਹੜੇ ਰੈਟਵਰਕ ਪੈਟਰਨਸ ਨੇ ਜਾਂ ਡੈਕਸੋ ਨੇ ਕੋਈ ਪ੍ਰੋਫਾਈਲ ਨਹੀਂ ਬਣਾਈ ਕਿ ਸੋ ਨਾ ਕੋਈ ਇਨਫੋਰਮੈਂਟ ਕਾ ਜਿੰਨਾ ਲੁਕ ਤੇ ਪੁਲਿਸ ਇਕਦਮ ਅਟੈਚ ਹੋ ਜਾਣਾ मैं हमेशा तो इस चीज़ विश्वास किया अज भी उही बेनती की थी है अज भी उपील की थी है लोगों को इनफोमेषन कि की हो रहा, की ये पर, आ, है। कि की रहा कि नहीं हो बिकॉज हर गली मुहल असी इसे समाज चो इस सिस्टम चो ही हैं, लोगों को पता हों कि कौन की कर रहा है कि नहीं कर रहा जमें एक दो बुलाने ने कहा कि पुलिस को पता हों ਸੋ ਆਈਵ ਟੋਲਡ देम ਕਿ ਇਹ ਨਹੀਂ ਗੱਲ ਕਿ ਸਾਨੂੰ ਪਤਾ ਹੈ ਤਾਂ ਅਸੀਂ ਇਸ ਚੀਜ਼ ਨੂੰ ਲੌਕ ਕਰੀਏ ਬਟ ਅਗਰ ਲੋਕਾਂ ਦੀ ਇਨਫੋਰਮੇਸ਼ਨ ਤੇ ਪੁਲਿਸ ਐਕਸ਼ਨ ਆਪਸ ਵਿੱਚ ਮੇਲ ਖਾ ਜਾਣ ਇੱਕ ਮੇਲ ਬਣ ਜਾਏ ਤਾਂ ਫਿਰ ਕੋਈ ਇਸ ਚੀਜ਼ ਮੈਨੂੰ ਨਹੀਂ ਨਜ਼ਰਾਂ ਦੀ ਕੋਈ ਪ੍ਰੋਬਲਮ ਕਿ ਅਸੀਂ ਇਸ ਬਿਮਾਰੀ ਨੂੰ ਜਲੰਧ ਬੁਰਗినా ਸੁੱਟ ਸਕੀ ਨਾ ਸਰ ਇੱਥੇ ਹੱਥਰ ਜਿਹੜੇ ਨਿਸ਼ੇੜੀ ਆ ਉਹਨੂੰ ਟੀਕਾ ਲਗਾ ਕੇ ਬਹੁਤ ਜੜੀਆਂ ਬਿਮਾਰੀਆਂ ਜਿਹੜੀਆਂ ਵਧਾ ਰਹੇ ਆ ਇਹ ਇੱਕ ਜਿਹੜੇ ਕੋਈ ਲੋਕ ਦੱਸਦੇ ਆ ਪਛਾਣ ਦੱਸਦੇ ਉਹਦੀ ਪਛਾਣ ਸਾਹਮਣੇ ਆ ਜਾਂਦੀ ਉਹਦੇ ਬਾਰੇ ਕੀ ਕਰਨਾ ਹੈ ਰੈਸਿਊ ਮੈਂ ਪਬਲਿਕ ਨੂੰ ਇਹੀ ਵਿਸ਼ਵਾਸ ਦਿਵਾਵਾਂਗਾ ਕਿ ਸਾਡਾ ਨਾਲ ਖੁੱਲ ਕੇ ਇੰਟਰੈਕਟ ਕਰੋ ਤੁਹਾਡੀ ਪਹਿਚਾਨ ਗੁਪਤ ਰਹੀ ਜਾਏਗੀ ਕੋਈ ਗੱਲ ਬਾਹਰ ਨਹੀਂ ਆਏਗੀ ਇਹਦੇ ਨਾਲ ਨਾਲ ਮੈਂ ਪੇਰੈਂਟਸ ਨੂੰ ਪਰਿਵਾਰਾਂ ਨੂੰ ਵੀ ਅਪੀਲ ਕਰਨੀ ਚਾਹਨਾ ਕਿ ਸਾਰਾ ਕੁਝ ਪੁਲਿਸ 'ਚ ਨਾ ਛੱਡੋ ਸਾਡੀਆਂ ਕਈ ਹੋਰ ਵੀ ਪ੍ਰਾਇਰੀਟੀਆਂ ਨੇ ਕਈ ਹੋਰ ਵੀ ਕੰਮ ਨੇ ਅਸੀਂ ਐਂਡ ਵੀ ਆਰ ਐਕਸਪੈਕਟਿਡ ਐਂਡ ਸਪੋਸਟ ਟੂ ਡਰਾਈਵਰ more than 100% on every front تھوڑا سارے ਪਰिवार ਵੀ ਆਪਣਾ ਰੋਲ ਅਦਾ ਕਰਨ ਬੱਚਿਆਂ ਨੂੰ ਬਿਜ਼ੀ ਰੱਖਣ ਸਪੋਰਟਸ ਵਨ ਲੋਕ ਬੱਚਾ ਆਪਣੇ ਨੂੰ ਜਿਹੜੀ ਜਿਹੜੀ એનર્ਜੀ ਆ ਉਹ ਚੰਗੇ ਚੈਨ ਨਾਲ ਚਲਾਣ ਤਾਂ ਕਿ ਬੱਚੇ ਇਹਨਾਂ ਬੁਰਾਈਆਂ ਵਾਲ ਕ੍ਰਿਤੀਆਂ ਨਾਲ ਨਾ ਜਾਣ ਪਰ ਜੇਕਰ ਕਿਤੇ ਕੋਈ ਐਹੋ ਜੀ ਗੱਲ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਛਪਾਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ ਹੈ پولیس ਨਾਲ ਸਾਂਝੀ ਕਰਕੇ ਉਸ ਬੱਚੇ ਦਾ ਸਰਕਾਰੀ ਰਾਏ ਕਰਾ ਕੇ ਉਹਨੂੰ ਦੁਬਾਰਾ ਠੀਕ ਕਰਕੇ ਵਾਪਸ ਜਿਹੜੀ ਮੇਨ ਜ਼ਿੰਦਗੀ ਦੀ ਤਾਰਾ ਗਈ ਉਹ ਲਿਆਂਦੀ ਪੂਰੀ ਕੋਸ਼ਿਸ਼ ਕੀਤੀ ਹੈ ਅਸੀਂ ਪੂਰਾ ਸਹਿਯੋਗ ਕਰਾਂਗੇ ਔਰ ਇਸੇ ਤੇ ਵਰਕ ਵੀ ਕਰਾਂਗੇ ਜਿਹੜੇ ਅਕਸਰ ਆ ਕੰਮ ਕਰ ਰਹੇ ਆ ਉਹਨਾਂ ਨੂੰ ਕੀ ਕੀ ਦਾ ਸਨਮਾਨ ਦਿੱਤਾ ਜਾਏਗਾ ਯੇ ਸਾਡੇ ਡੀਜੀਪੀ ਸਾਹਿਬ ਬਹੁਤ ਰਿਵਾਰਡ ਦੇ ਰਹੇ ਨੇ ਜੀ ਬਹੁਤ ساری ਡਿਸਕਮਿਲਰੀਆਂ ਨੇ ਡੀਪੀ ਸਾਹਿਬ ਦੀਆਂ ਡਿਸਕਾਂ ਸਾਰਿਆਂ ਨੂੰ ਕੈਸ਼ ਅਵਾਰਡਸ ਸਰਟੀਫਿਕੇਟਸ ਮੈਂ ਤੇ ਪਿੰਡਾਂ ਵਾਲਿਆਂ ਨੂੰ ਆਪਣੇ ਜਿਹੜੀਆਂ ਸਾਡੀਆਂ ਬੀਡੀਸੀਜ਼ ਨੇ ਮੈਂ ਉਹਨਾਂ ਨੂੰ ਵੀ ਹੀ ਰਿਕਵੈਸਟ ਕਰਾਂਗਾ ਕਿ ਸੌਰੀ देयर इज अ पॉलिसी के जे ਸਾਡੀ ਕੋਈ ਮਦਦ ਕਰਦਾ ਇਹ ਦਸਨ ਚ ਕਿ ਇਥੇ ਡਰਗਸ ਭਈਆਂਆਂ ਵਿਗਨੀਆਂ ਜਾਂ ਬਰਾਮਦ ਹੋ ਸਕਦੀਆਂ ਤੇ देयर इज अ क्लियर कट पॉलिसी ऑफ द ਪੰਜਾਬ ਪੁਲਿਸ ਕਿ ਉਹਨਾਂ ਵਿਲੇਜ ਵਿਲੈਂਸ ਕਮੇਟੀਆਂ ਨੂੰ ਉਹਨੂੰ ਬਕਾਇਦਾ ਕੈਸ਼ ਰਿਵਾਰਡ ਜਾਂ ਹੋਰ ਰਿਵਾਰਡ ਆ ਉਹ ਤੇ ਜਾਣਗੇ